ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ, Prabh Sidhu channel ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗਏ ਹਾਂ ਦਮਦਮਾ ਸਾਹਿਬ ਤੇ ਉੱਥੇ ਦਰਸ਼ਨ ਕਰਾਵਾਂਗੇ ਤੁਹਾਨੂੰ ਗੁਰੂ ਘਰ ਦੇ। ਤੇ ਆਪਣਾ ਫੋਟੋਆਂ ਨੇ ਉੱਥੇ, ਫੋਟੋਆਂ ਦੇ ਸਾਰੇ ਇਤਿਹਾਸ ਦੱਸਿਆ ਹੋਇਆ ਤੇ ਸਾਰਾ ਇਤਿਹਾਸ ਦੇਖਿਓ। ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ, thank you ਜੀ। ਗੁਰੂ ਘਰ ਸਾਹਿਬ ਦੇ ਦਰਸ਼ਨ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਕੀ। ਤੇ ਆਹ ਗੁਰੂ ਘਰ 'ਚ ਛੋਟੇ ਬੱਚੇ ਸਾਰੇ ਊੜਾ ਆੜਾ ਲਿਖਦੇ ਨੇ ਆਪਣਾ ਸਲੇਟ ਤੇ, ਵੀ ਬੱਚਿਆਂ ਨੂੰ ਪੜ੍ਹਾਈ ਆਉਣ ਲੱਗ ਜਾਂਦੀ ਹੈ ਫਿਰ। ਜਿਹੜੇ ਬੱਚਾ ਪੜ੍ਹਦਾ ਨਹੀਂ ਜਾਂ ਪੜ੍ਹਾਈ 'ਚ ਮਨ ਨਹੀਂ ਲਾਉਂਦਾ, ਤਾਂ ਉਰੇ ਊੜਾ ਆੜਾ ਲਿਖਦੇ ਨੇ ਸਲੇਟਾਂ ਤੇ, ਤਾਂ ਬੱਚਾ ਵਧੀਆ ਪੜ੍ਹਨ ਲੱਗ ਜਾਂਦਾ ਜੀ। ਉਹ ਕਹਿੰਦੇ ਇਤਿਹਾਸ ਵਿੱਚ ਦੱਸਦੇ ਨੇ, ਕਹਿੰਦੇ ਉਰੇ ਆਹ ਗੁਰੂ ਘਰ ਦੇ ਵਿੱਚ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ। ਜਾਂ ਗੁਰੂ ਘਰ ਦਮਦਮਾ ਸਾਹਿਬ, ਜਿੱਥੇ ਕਿ ਵਧੀਆ ਬਾਬਿਆਂ ਦੀਆਂ ਫੋਟੋਆਂ, ਇਤਿਹਾਸ ਬਾਰੇ ਦੱਸਿਆ ਗਿਆ ਇਕੱਲੀ ਇਕੱਲੀ ਫੋਟੋ ਤੇ। ਤੇ ਕਰੋ ਦਰਸ਼ਨ, ਤੇ ਸਾਰਾ ਇਤਿਹਾਸ ਲਿਖਿਆ ਹੋਇਆ ਥੱਲੇ, ਤੇ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਉਂਦੇ ਰਹਾਂਗੇ। ਤੇ ਸਾਰਾ ਇਤਿਹਾਸ ਦੱਸਿਆ ਹੋਇਆ ਜੀ। ਤੇ ਸਾਰੀਆਂ ਫੋਟੋਆਂ ਤੇ ਸਾਰਾ ਦੱਸਿਆ ਗੱਲ ਕਿਹੜੀ ਫੋਟੋ ਤੇ ਕੀ ਆ। ਅਸੀਂ ਦਮਦਮਾ ਸਾਹਿਬ ਗਏ ਤੇ ਅੱਜ ਸਾਬੋ ਕੀ ਤਲਵੰਡੀ, ਤੇ ਉੱਥੇ ਫੋਟੋਆਂ ਲਾਈਆਂ ਹੋਈਆਂ ਨੇ ਤੇ ਇਤਿਹਾਸ ਦੱਸਿਆ ਹੋਇਆ। ਕਰੀ ਜਾਓ ਦਰਸ਼ਨ ਜੀ। ਨਾਲੇ ਦਰਸ਼ਨ ਕਰੋ, ਨਾਲੇ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲਓ ਜੀ। ਫੋਟੋਆਂ ਦਾ ਇਤਿਹਾਸ ਦੱਸਿਆ ਹੋਇਆ, ਨਾਲੇ ਫੋਟੋਆਂ ਲੱਗੀਆਂ ਨੇ। ਅਸੀਂ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਜੋ ਕਿ ਅੱਜ ਦਰਸ਼ਨ ਕਰਨ ਗਏ ਤੇ ਗੁਰੂ ਘਰ। ਤੇ ਕਰੋ ਦਰਸ਼ਨ ਸੰਗਤੋ।
ਨਿਸ਼ਾਨਾ ਫਿਰ ਇੱਥੇ ਆਏ ਸੀ ਭਾਈ ਧੀਰ ਸਿੰਘ।
ਦਰਸ਼ਨ ਕਰੀ ਚਲੋ ਸੰਗਤੋ। ਕੱਲੀ ਕੱਲੀ ਫੋਟੋ ਤੇ ਇਤਿਹਾਸ ਦੱਸਿਆ ਹੋਇਆ ਸਾਰਾ। ਸੰਗਤ ਪੜ੍ਹ ਰਹੀ ਹੈ ਇਤਿਹਾਸ ਬਾਰੇ, ਨਾਲੇ ਆਪਣਾ ਉਹ ਕਰ ਰਹੇ ਨੇ। ਅੰਦਰ ਬਣੇ ਹੋਏ ਬਹੁਤ ਸੋਹਣਾ ਦ੍ਰਿਸ਼। ਸੰਗਤ ਬੈਠੀ ਹੈ ਉੱਧਰਲੇ ਪਾਸੇ। ਸੰਗਤ ਪੜ੍ਹੇ, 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 ਇਤਿਹਾਸ ਪੜ੍ਹੇ ਸਾਰੇ। ਅਸੀਂ ਆ ਗਏ ਗੁਰੂ ਘਰ ਬਾਹਰੇ ਜੀ, ਤੇ ਹੁਣ ਆਪਾਂ ਜਾਵਾਂਗੇ ਉੱਥੇ ਜਿੱਥੇ ਮਤਲਬ ਖੂਹ। ਕਰੋ ਦਰਸ਼ਨ ਜੀ, ਪਾਣੀ ਫਿਰਦਾ ਗਾ। ਖੂਹ ਬਣਿਆ ਹੋਇਆ ਜੀ, ਇਹ ਵਿੱਚ ਪਾਣੀ ਓ ਪਾਣੀ ਆ। ਆਪਾਂ ਨੀਚੇ ਚੱਲਦੇ ਹਾਂ ਹੁਣ। ਆਪਾਂ ਨੀਚੇ ਸਿੰਘ ਤੇ ਕੌਰ ਦੀ ਪਹਿਚਾਣ ਬਾਣੇ 'ਚ, ਬਾਣੀ ਤੇ ਬਾਣੇ 'ਚ ਸਿੰਘ, ਮਤਲਬ ਕਹਿੰਦੇ ਵੀ ਸਿੰਘ ਤੇ ਕੌਰ ਦੀ ਪਹਿਚਾਣ ਹੁੰਦੀ ਹੈ ਜੀ, ਜਦੋਂ ਗੁਰੂ ਵਾਲਾ ਬਾਣਾ ਪਾਇਆ ਹੁੰਦਾ।
ਇੱਥੇ ਮਹਾਰਾਜ ਜੀ, ਪਾਤਸ਼ਾਹ ਜੀ ਰਾਣੇ ਦੀ ਢਾਲ ਤੋਂ ਮੁਕਤਸਰ ਦੀ ਜੰਗ ਸਮਾਪਤ ਕਰਕੇ
ਆ ਗਿਆ ਜੀ ਉਹ ਪਾਣੀ। ਆ ਗਿਆ ਜੀ ਖੂਹ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ।
ਉਹਦੇ ਕੋਲੇ ਬੜੀਆਂ ਫੌਜਾਂ ਸੀ, ਬੜੇ ਨੌਜਵਾਨ ਸੀ।
ਸ਼ਹੀਦ ਬਾਬਾ ਦੀਪ ਸਿੰਘ ਜੀ ਦਾ
ਤੇ ਆਪਣੇ ਆਪ
ਕਰੋ ਦਰਸ਼ਨ ਸੰਗਤੋ।
ਅਖਵਾਉਂਦਾ ਸੀ। ਸਤਿਗੁਰੂ ਪਾਤਸ਼ਾਹ ਜੀ
ਜਾਲੀ ਲੱਗੀ ਹੈ ਮੂਹਰੇ, ਪਤਾ ਨਹੀਂ ਲੱਗਦਾ ਨਾ, ਦਿਖਾਇਆ ਨਹੀਂ ਜਾਂਦਾ ਜਾਲੀ ਕਰਕੇ।
ਆ ਕੇ ਚਰਨ ਟਿਕਾਏ। ਤੇ ਆਪਣੇ ਨਾਲ ਦੇ ਜਿਹੜੇ ਸੂਰਬੀਰ ਬਹਾਦਰ ਸੀ, ਉਹਨਾਂ ਨੂੰ ਗੁਰਬਾਣੀ ਦੇ ਲੜ ਲਾਇਆ, ਨਿਤਨੇਮ ਨਾਲ ਜੋੜਿਆ।
ਦਮਦਮਾ ਸਾਹਿਬ ਜੀ ਅੱਜ। ਪਾਓ ਦਰਸ਼ਨ, ਕਰੋ ਦਰਸ਼ਨ ਗੁਰੂ ਦੇ, ਗੁਰੂ ਘਰ ਦੇ।